ਇਹ ਫਲੈਗ ਮਾਰਚ ਜਿਹੜਾ ਹੈ ਸਾਡੇ ਐਸਐਸਪੀ ਮੈਡਮ ਅ, ਵਤਸਲਾ ਗੁਪਤਾ ਜੀ ਆਈਪੀਐਸ, ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅ, ਵੀਹ ਸੌ ਚੌਵੀ ਦੀਆਂ ਇਲੈਕਸ਼ਨ ਜਿਹੜੀਆਂ ਲੋਕ ਸਭਾ ਦੀਆਂ ਹੋਣ ਜਾ ਰਹੀਆਂ, ਉਹਦੇ ਮੱਦੇਨਜ਼ਰ ਕੱਢਿਆ ਜਾ ਰਿਹਾ ਕਿ ਇਸ ਇਲੈਕਸ਼ਨ ਦਾ ਮੇਨ ਮੰਤਵ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਭੈ ਆ ਉਹਨੂੰ ਖਤਮ ਕੀਤਾ ਜਾਵੇ ਔਰ ਲੋਕ ਨਿਰਵਿਘਨ ਹੋ ਕੇ ਆਪਣਾ ਜਿਹੜਾ ਮਤ ਦਾ ਇਸਤੇਮਾਲ ਕਰਨ, ਆਪਣੇ ਵੋਟ ਦਾ ਇਸਤੇਮਾਲ ਕਰਨ। ਮਾੜੇ ਅਨਸਰਾਂ ਨੂੰ ਅ, ਜਿਹੜਾ ਹੈ ਇਲਾਕੇ ਦੇ ਵਿੱਚੋਂ ਭਜਾਉਣ ਦੀ ਅ, ਯੋਜਨਾ ਦੇ ਨਾਲ ਇਹ ਜਿਹੜਾ ਹੈਗਾ ਫਲੈਗ ਮਾਰਚ ਸਾਡਾ ਕੀਤਾ ਜਾ ਰਿਹਾ ਔਰ ਆਮ ਜਨਤਾ ਨੂੰ ਜਿਹੜਾ ਹੈਗਾ ਸੁਰੱਖਿਆ ਰੱਖਣ ਵਾਸਤੇ ਇਹ ਫਲੈਗ ਮਾਰਚ ਜਿਹੜਾ ਹੈਗਾ ਸਾਡਾ ਬਾਰ-ਬਾਰ ਅਸੀਂ ਇਲੈਕਸ਼ਨ ਜਦੋਂ ਤੱਕ ਇੱਕ ਜੂਨ ਤੱਕ ਅਸੀਂ ਇਹ ਜਿਹੜੀ ਹੈ ਬਾਰ-ਬਾਰ ਬਾਰ-ਬਾਰ ਅਸੀਂ ਜਿਹੜੇ ਇਹ ਇਸ ਤਰ੍ਹਾਂ ਦੇ ਫਲੈਗ ਮਾਰਚ ਕਰਾਂਗੇ, ਕੈਸ ਆਪਰੇਸ਼ਨ ਕਰਾਂਗੇ ਔਰ ਨੋਟੋਰੀਅਸ ਸਰਚਸ ਕਰਾਂਗੇ। ਔਰ ਜਿਹੜੇ ਹੁਣ ਸਾਡੀਆਂ ਜਿਵੇਂ ਐਫ ਐਸ ਟੀ ਜਿਹੜੀਆਂ ਸਾਡੀਆਂ ਟੀਮਾਂ ਨੇ, ਉਹ ਅਰਾਊਂਡ ਦੀ ਕਲੌਕ ਤਿੰਨ ਟੀਮਾਂ ਸਾਡੀਆਂ ਜਿਹੜੀਆਂ ਪੂਰੀ ਇਸ ਕੰਸਟੀਚੁਐਂਸੀ ਨੂੰ ਕਵਰ ਕਰਦੀਆਂ। ਇਸ ਤਰ੍ਹਾਂ ਹੀ ਮਤਲਬ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਉਹ ਅ, ਜਿਹੜੀਆਂ ਸਟੈਟਿਕ ਟੀਮਾਂ ਵੀ ਆ ਜਾਣਗੀਆਂ, ਉਹਨਾਂ ਦੇ ਨਾਲ ਅਸੀਂ ਆਪਣੇ ਨਾਕਾਬੰਦੀਆਂ ਹੋਰ ਵੀ ਥੋੜ੍ਹੀਆਂ ਜ਼ਿਆਦਾ ਟਾਈਟ ਕਰ ਦਿਆਂਗੇ। ਇਹ ਮੇਨ ਮੰਤਵ ਸਿਰਫ ਸਿਰਫ ਤੇ ਸਿਰਫ ਜਿਹੜਾ ਲੋਕ ਸਭਾ ਦੇ ਮੱਦੇਨਜ਼ਰ ਹੈਗਾ ਕਿ ਲੋਕਾਂ ਦੇ ਵਿੱਚ ਇੱਕ ਮ, ਵਿਸ਼ਵਾਸ ਪੈਦਾ ਕਰਨਾ, ਲੋਕਾਂ ਦੇ ਵਿੱਚ ਇੱਕ ਬਲ ਪੈਦਾ ਕਰਨਾ, ਲੋਕਾਂ ਦੇ ਵਿੱਚ ਇੱਕ ਜਿਹੜਾ ਹੈ ਉਹਨਾਂ ਦਾ ਆਤਮ ਵਿਸ਼ਵਾਸ ਕਾਇਮ ਕਰਨ ਵਾਸਤੇ ਕਿ ਉਹ ਆਪਣੇ ਲੋਕਤੰਤਰ ਦਾ ਜਿਹੜਾ ਹੈਗਾ ਇਸਤੇਮਾਲ, ਆਪਣੀ ਵੋਟ ਦਾ ਅਧਿਕਾਰ ਜਿਹੜਾ ਹੈਗਾ ਉਹ ਨਿਰਵਿਘਨ ਹੋ ਕੇ ਕਰਨ ਔਰ ਜਿੱਥੇ ਉਹਨਾਂ ਦੀ ਮਰਜ਼ੀ ਬਣਦੀ ਹੈ ਅ, ਉਹ ਉਹ- ਉਹ ਆਪਣਾ ਮਤ ਦਾ ਜਿਹੜਾ ਹੈਗਾ ਆ, ਵੋਟ ਦਾ ਅਧਿਕਾਰ ਉਹਨਾਂ ਨੂੰ ਮਿਲਿਆ, ਉਹਦਾ ਇਸਤੇਮਾਲ ਕਰਨ। ਔਰ ਅ, ਅਸੀਂ ਲੋਕਾਂ ਨੂੰ ਇਹ ਵੀ ਇੱਕ ਅਪੀਲ ਕਰਦੇ ਹਾਂ ਕਿ ਹਲਕਾ ਭੁਲੱਥ ਦੇ ਵਿੱਚ ਜਿਹੜਾ ਹੈਗਾ ਵੋਟਾਂ ਦਾ ਵੱਧ ਤੋਂ ਵੱਧ ਇਸਤੇਮਾਲ ਕੀਤਾ ਜਾਵੇ ਤਾਂ ਕਿ ਜਿਹੜੀ ਸਾਡੀ ਅ, ਵੋਟਾਂ ਦੀ ਜਿਹੜੀ ਅ, ਸਾਡੀ ਜਿਹੜੀ ਪਰਸੈਂਟੇਜ ਹੈ ਉਹ ਸੱਤਰ ਪਰਸੈਂਟ ਤੋਂ ਜ਼ਿਆਦਾ ਜਾਵੇ ਤੇ ਅ, ਉਹ ਉਹ- ਉਹਦੇ ਲਈ ਵੀ ਅਸੀਂ ਇਹ ਮਤਲਬ ਚਾਹੁੰਦੇ ਹਾਂ ਕਿ ਮਤਲਬ ਲੋਕ ਵੱਧ ਤੋਂ ਵੱਧ ਮਤਲਬ ਵੋਟਾਂ ਆਪਣਾ ਜਿਹੜਾ ਹੈਗਾ ਇਸਤੇਮਾਲ ਜਿਹੜਾ ਆਪਣੀ ਵੋਟ ਦਾ ਕਰਨ।